Shri Guru Tegh Bahadur Ji ਦੇ 350ਵੇਂ ਸ਼ਹੀਦੀ ਦਿਵਸ ਨੂੰ ਸਮਰਪਿਤ ਕੱਲ ਗੁਰੂ ਗੋਬਿੰਦ ਸਿੰਘ ਸਟੇਡੀਅਮ ਦੇ ਵਿੱਚ ਲਾਈਟ ਐਂਡ ਸਾਊਂਡ ਸ਼ੋਅ ਦਾ ਸਮਾਗਮ ਜਿਹੜਾ ਹੈਗਾ ਉਹ ਕੀਤਾ ਜਾਣਾ। ਡਿਪਟੀ ਕਮਿਸ਼ਨਰ Jalandhar, ਸੀਪੀ Jalandhar, ਉਹਨਾਂ ਵੱਲੋਂ ਜਾਇਜ਼ਾ ਲਿਆ ਜਾ ਰਿਹਾ ਵੀ ਕਿਸ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਹੈਗੇ ਇੱਥੇ ਹੋਣਗੇ, ਕਿਸ ਤਰ੍ਹਾਂ ਦੀ ਸਾਜ ਸਜਾਵਟ ਜਿਹੜੀ ਹੈਗੀ ਉਹ ਕੀਤੀ ਜਾਣੀ, ਕਿਸ ਤਰ੍ਹਾਂ ਦੇ ਨਾਲ ਜਿਹੜੇ ਇੱਥੇ ਸੰਗਤ ਆਉਣੀ ਹੈ ਉਹਨਾਂ ਦਾ ਜਿਹੜਾ ਬੈਠਣ ਦਾ, ਜਿਹੜਾ ਰਹਿਣ ਸਹਿਣ ਦਾ ਜਿਹੜਾ ਇੱਥੇ ਸੰਬੰਧ ਪ੍ਰੋਗਰਾਮ ਜਿਹੜਾ ਹੈਗਾ ਉਹ ਕਿਸ ਤਰੀਕੇ ਦੇ ਨਾਲ ਹੋਣਾ, ਇਹ ਸਾਰਾ ਜਾਇਜ਼ਾ ਲੈਣ ਵਾਸਤੇ ਡਿਪਟੀ ਕਮਿਸ਼ਨਰ Jalandhar Himanshu Agarwal ਤੇ ਸੀਪੀ ਮੈਡਮ ਪਹੁੰਚੇ ਹੋਏ ਨੇ। ਸਾਰੇ ਪ੍ਰਬੰਧਾਂ ਦਾ ਜਾਇਜ਼ਾ ਲੈ ਰਹੇ ਨੇ। ਜਿਨ੍ਹਾਂ ਕੋਲ ਇਹ ਪ੍ਰਬੰਧ ਕਾਰਜ ਜਿਹੜੇ ਜਿਨ੍ਹਾਂ ਨੇ ਦੇਖਣੇ ਨੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਕਿਸ ਤਰ੍ਹਾਂ ਦੇ ਨਾਲ ਇੱਥੇ ਦੇ ਪ੍ਰਬੰਧ ਜਿਹੜੇ ਹੈਗੇ ਨੇ ਉਹ ਰਹਿਣ ਵਾਲੇ ਨੇ। ਇਹ ਵੀ ਜ਼ਿਕਰਯੋਗ ਹੈ ਕਿ ਕੱਲ੍ਹ light and sound show ਦੌਰਾਨ ਇੱਥੇ ਕੀਰਤਨੀਏ ਜੱਥੇ ਕੀਰਤਨ ਕਰਦੇ ਹੋਏ ਨਜ਼ਰ ਆਉਣਗੇ, ਢਾਡੀ ਜੱਥੇ ਹੋਏ ਢਾਡਾਂ ਕਰਦੇ ਹੋਏ ਨਜ਼ਰ ਆਉਣਗੇ ਅਤੇ ਹੋਰ ਵੀ ਕਾਫੀ ਕੁਛ ਇੱਥੇ ਦੇਖਣ ਨੂੰ ਮਿਲੇਗਾ। ਅਤੇ ਇਸ ਵੇਲੇ ਡਿਪਟੀ ਕਮਿਸ਼ਨਰ Jalandhar ਅਤੇ ਸੀਪੀ Jalandhar ਪ੍ਰਬੰਧਕਾਂ ਨਾਲ ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਬਿਲਕੁਲ ਇਸ ਵੇਲੇ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿੱਥੇ ਕੱਲ੍ਹ ਪ੍ਰੋਗਰਾਮ ਹੋਣੇ ਨੇ ਉੱਥੇ ਤਿਆਰੀਆਂ ਕਿਸ ਤਰ੍ਹਾਂ ਦੇ ਨਾਲ ਵਿੱਢੀਆਂ ਜਾ ਰਹੀਆਂ ਨੇ। ਜਿਹੜਾ ਲਾਈਟ ਐਂਡ ਸਾਊਂਡ ਸ਼ੋਅ ਹੈਗਾ ਆ ਉਸ ਨੂੰ ਲੈ ਕੇ ਜਿਹੜੀਆਂ ਤਿਆਰੀਆਂ ਹੈ, ਕਿਸ ਤਰ੍ਹਾਂ ਨਾਲ ਤਿਆਰੀਆਂ ਜਿਹੜੀਆਂ ਗੁਰੂ ਗੋਬਿੰਦ ਸਿੰਘ ਸਟੇਡੀਅਮ ਦੇ ਵਿੱਚ ਕੀਤੀਆਂ ਜਾ ਰਹੀਆਂ ਨੇ। ਇਹ ਵੀ ਜ਼ਿਕਰਯੋਗ ਹੈ ਕਿ ਕੱਲ੍ਹ ਕਾਫੀ ਵੱਡੇ ਪੱਧਰ ਦੇ ਉੱਤੇ ਲੋਕ ਜਿਹੜੇ ਹੈਗੇ ਨੇ, ਸੰਗਤ ਜਿਹੜੀ ਹੈਗੀ ਨੇ, ਉਹ ਇੱਥੇ ਇਸ ਸ਼ੋਅ ਨੂੰ ਵੇਖਣ ਵਾਸਤੇ ਪਹੁੰਚ ਰਹੇ ਨੇ, ਜੋ ਕਿਆਸ ਰਾਈਆਂ ਲਾਈਆਂ ਜਾ ਰਹੀਆਂ ਨੇ, ਜਿਸ ਦੇ ਸੰਬੰਧ ਵਿੱਚ ਪੂਰੇ ਇੱਥੇ ਦੇ ਸਟੇਡੀਅਮ ਦੇ ਕੰਮਕਾਜ ਜਿਹੜੇ ਹੈਗੇ ਨੇ ਉਹ ਪ੍ਰਬੰਧਕਾਂ ਦਾ ਨਾਲ ਜਾਇਜ਼ਾ ਜਿਹੜਾ ਹੈਗਾ ਡਿਪਟੀ ਕਮਿਸ਼ਨਰ Jalandhar ਤੇ ਸੀਪੀ Jalandhar ਵੱਲੋਂ ਲਿਆ ਜਾ ਰਿਹਾ। ਔਰ ਇਸ ਤਰ੍ਹਾਂ ਇਸ ਵੇਲੇ ਪੂਰੀ ਤਰ੍ਹਾਂ ਨਾਲ ਤਿਆਰੀ, ਕਿਉਂਕਿ ਕੱਲ੍ਹ 5:30 ਵਜੇ ਦੇ ਕਰੀਬ ਇਹ ਪ੍ਰੋਗਰਾਮ ਸ਼ੁਰੂਆਤ ਹੋਣਾ, ਜਿੱਥੇ ਢਾਡੀ ਜੱਥੇ ਇੱਥੇ ਵਾਰਾਂ ਗਾਉਂਦੇ ਹੋਏ ਨਜ਼ਰ ਆਉਣਗੇ, ਕੀਰਤਨ ਜੱਥੇ ਇੱਥੇ ਸ਼ਬਦ ਕੀਰਤਨ ਜਿਹੜਾ ਕਰਦੇ ਹੋਏ ਨਜ਼ਰ ਆਉਣਗੇ ਔਰ ਵੱਖ-ਵੱਖ ਤਰ੍ਹਾਂ ਦੇ ਜਿਹੜੀਆਂ ਲਾਈਟਾਂ ਹੈਗੀਆਂ ਨੇ ਉਹ ਇੱਥੇ ਨਜ਼ਰ ਆਉਣਗੀਆਂ। ਜਿਸ ਤਰ੍ਹਾਂ ਦੇ ਨਾਲ ਇਸ programme the light and sound ਨਾਮ ਰੱਖਿਆ ਗਿਆ, ਉਸੇ ਤਰ੍ਹਾਂ ਦੇ ਨਾਲ ਇੱਥੇ ਪ੍ਰੋਗਰਾਮ ਜਿਹੜੇ ਹੈਗੇ ਉਹ ਉਲੀਕੇ ਗਏ ਨੇ। ਅਤੇ ਇਸ ਵੇਲੇ ਪ੍ਰਬੰਧਕਾਂ ਕੋਲੋਂ ਜਾਇਜ਼ਾ ਲੈਂਦੇ ਹੋਏ ਤਸਵੀਰਾਂ ਦੇ ਵਿੱਚ ਡਿਪਟੀ ਕਮਿਸ਼ਨਰ Jalandhar ਤੇ ਸੀਪੀ Jalandhar ਨਜ਼ਰ ਆ ਰਹੇ ਨੇ।
ਕੋਸ਼ਿਸ਼ ਕਰਦੇ ਹਾਂ ਇਸ ਵੇਲੇ ਗੱਲਬਾਤ ਕਰਨ ਦੀ ਸੀਪੀ ਸਾਹਿਬ ਨਾਲ। ਸੀਪੀ ਸਾਹਿਬ, ਕਿਵੇਂ ਦੇਖਦੇ ਹੋ ਕਿ ਜਿਹੜਾ ਕੱਲ 350 ਸਾਲਾ ਸ਼ਹੀਦੀ ਸਮਾਗਮ ਜਿਹੜਾ ਕਰਵਾਇਆ ਜਾਣਾ ਔਰ ਜੰਗੀ ਪੱਧਰ ਤੇ ਇਸ ਵੇਲੇ ਤਿਆਰੀ ਕੀਤੀ ਜਾ ਰਹੀ ਹੈ, ਕਿ ਜਿਹੜੀ ਸੰਗਤ ਹੋਣੀ ਉਹਦੇ ਵਾਸਤੇ ਸੁੱਖ ਸਹੂਲਤਾਂ ਨੂੰ ਲੈ ਕੇ ਕਿੱਦਾਂ ਦੀਆਂ ਤਿਆਰੀਆਂ ਹੈਗੀਆਂ ਨੇ?
ਜੀ, ਕੱਲ light and sound show Guru Gobind Singh Stadium Jalandhar ਵਿਖੇ ਕਰਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਕਿ ਸਾਡੀ ਅਪਰੋਕਸੀਮੇਟ ਗੈਦਰਿੰਗ 20,000 ਦੇ ਆਸ-ਪਾਸ ਦੀ ਹੈਗੀ ਹੈ। ਸੋ ਇਹਨੂੰ ਲੈ ਕੇ ਪੁਖਤਾ ਸਿਕਿਉਰਿਟੀ ਅਰੇਂਜਮੈਂਟਸ ਅਤੇ ਪ੍ਰਸ਼ਾਸਨ ਵੱਲੋਂ ਜੋ ਵੀ ਪਬਲਿਕ ਦੇ ਫੈਸਿਲਿਟੇਸ਼ਨ ਤੇ ਉਹਨਾਂ ਦੇ ਅਰੇਂਜਮੈਂਟਸ ਹੈ, ਉਹ ਕੀਤੇ ਜਾ ਰਹੇ ਹਨ।
ਹੋਰ ਕੀ ਕੁਝ ਖਾਸ ਰਹਿਣ ਵਾਲਾ ਕੱਲ ਨੂੰ, ਕਿਉਂਕਿ ਕੀਰਤਨੀਏ ਜੱਥੇ ਵੀ ਆਉਣੇ, ਢਾਡੀ ਜੱਥੇ ਵੀ ਆਉਣੇ ਨੇ, ਹੋਰ ਕੁਝ ਖਾਸ ਲਾਈਟਿੰਗ ਨੂੰ ਲੈ ਕੇ ਕਿੱਦਾਂ ਦਾ?
ਨਹੀਂ, ਪ੍ਰੋਪਰ ਅਰੇਂਜਮੈਂਟਸ ਕੀਤੇ ਜਾ ਰਹੇ। ਉਹ ਸਾਡੇ ਵੱਲੋਂ ਜਿਹੜੀ ਸਿਕਿਉਰਿਟੀ ਅਰੇਂਜਮੈਂਟਸ ਹੈ, ਉਹ ਜਿੰਨੀ ਵੀ ਫੋਰਸ ਸਾਨੂੰ ਚਾਹੀਦੀ ਹੈ, ਅਸੀਂ ਆਪਣੀ ਫੋਰਸ ਮੋਬਿਲਾਈਜ਼ ਕਰਕੇ ਉਸ ਵੱਲੋਂ ਕਰ ਰਹੇ ਹਾਂ ਜੀ।
ਕਿੰਨੀ ਕੁ ਫੋਰਸ ਹੈਗੀ ਹੈ ਵੈਸੇ, ਕਿੰਨੀ?
ਉਹ ਅਸੀਂ ਬਾਅਦ 'ਚ ਦੱਸ ਦਾਂਗੇ। ਜੋ ਬਾਹਰ ਟ੍ਰੈਫਿਕ ਅਰੇਂਜਮੈਂਟਸ ਹੈ ਕਿ ਤਾਂ ਜੋ ਸ਼ਹਿਰ ਦੇ ਵਿੱਚ ਬਾਕੀ ਦੀ ਟ੍ਰੈਫਿਕ ਵਿਵਸਥਾ ਵੀ ਠੀਕ ਚੱਲਦੀ ਰਹੇ, ਟ੍ਰੈਫਿਕ ਤੇ ਪਾਰਕਿੰਗ ਅਰੇਂਜਮੈਂਟਸ ਵੀ ਐਡੀਕੁਏਟ ਕੀਤੇ ਜਾ ਰਹੇ ਤਾਂ ਜੋ ਲੋਕ ਆਰਾਮ ਨਾਲ ਆ ਕੇ ਇਸ ਲਾਈਟ ਐਂਡ ਸਾਊਂਡ ਸ਼ੋਅ ਦਾ ਆਨੰਦ ਮਾਣ ਸਕਣ।
ਹੂੰ ਹੂੰ ਕੋਈ ਰੂਟ ਨੂੰ ਡਾਈਵਰਟ ਕਰਨ ਦੀ ਵੀ ਗੱਲ ਸੀ?
ਉਹ ਅਸੀਂ ਉਸ 'ਤੇ ਪਾ ਕੇ, ਗਰੁੱਪਸ ਵਿੱਚ ਪਾ ਕੇ ਸਰਕੂਲੇਟ ਕਰਾ ਦਾਂਗੇ।
ਠੀਕ ਹੈ, ਧੰਨਵਾਦ। ਤਾਂ ਬਿਲਕੁਲ ਰੂਟ ਡਾਈਵਰਟ ਵੀ ਕੀਤਾ ਜਾਣਾ ਹੈਗਾ ਕੱਲ੍ਹ ਨੂੰ, ਕਿਉਂਕਿ ਲਾਈਟ ਐਂਡ ਸਾਊਂਡ ਸ਼ੋਅ ਜਿਹੜਾ ਗੁਰੂ ਗੋਬਿੰਦ ਸਿੰਘ ਸਟੇਡੀਅਮ ਦੇ ਵਿੱਚ ਹੋਣ ਜਾ ਰਿਹਾ, ਉਸ ਨੂੰ ਲੈ ਕੇ ਜਿਹੜੀ ਸਿਕਿਉਰਿਟੀ ਨੂੰ ਲੈ ਕੇ ਵੀ ਪੁਖਤਾ ਪ੍ਰਬੰਧ ਇੱਥੇ ਕੀਤੇ ਗਏ ਨੇ। ਹੋਰ ਜਿਹੜੀਆਂ ਤਿਆਰੀਆਂ ਹੈਗੀਆਂ ਉਸ ਨੂੰ ਲੈ ਕੇ ਵੀ ਸਾਰੇ ਪੁਖਤਾ ਪ੍ਰਬੰਧ ਜਿਹੜੇ ਹੈਗੇ ਨੇ ਗੁਰੂ ਗੋਬਿੰਦ ਸਿੰਘ ਸਟੇਡੀਅਮ ਦੇ ਵਿੱਚ ਕੀਤੇ ਜਾਣੇ ਨੇ। ਤਾਂ ਇਸੇ ਬਾਬਤ ਡਿਪਟੀ ਕਮਿਸ਼ਨਰ Jalandhar ਡਾਕਟਰ ਹਿਮਾਂਸ਼ੂ ਅਗਰਵਾਲ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਵੱਲੋਂ ਕਿੱਦਾਂ ਦੀਆਂ ਤਿਆਰੀਆਂ ਜਿਹੜੀਆਂ ਹੈਗੀਆਂ ਉਹ ਸਟੇਡੀਅਮ ਦੇ ਵਿੱਚ ਲਿਆਂਦੀਆਂ ਜਾ ਰਹੀਆਂ ਨੇ। ਹਿਮਾਂਸ਼ੂ ਅਗਰਵਾਲ ਨਾਲ ਹੈਗੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਸਰ, ਕਿਵੇਂ ਕੱਲ੍ਹ ਦਾ ਜਿਹੜਾ ਪ੍ਰੋਗਰਾਮ ਇੱਕ ਸਾਲਾਨਾ 300 350 ਸਾਲਾ ਜਿਹੜਾ ਮਨਾਇਆ ਜਾਣਾ, ਕਿਸ ਤਰ੍ਹਾਂ ਦਾ ਰਹਿਣ ਵਾਲਾ ਸਾਰਾ?
ਜੀ, ਕੱਲ ਬੜਾ ਹੀ ਪਵਿੱਤਰ ਦਿਨ ਹੈ ਕਿ 350 ਸਾਲਾ ਜਿਹੜਾ ਸਾਡੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਾ ਅਸੀਂ ਮਨਾ ਰਹੇ ਹਾਂ, ਉਦੋਂ ਲੈ ਕੇ ਲਾਈਟ ਐਂਡ ਸਾਊਂਡ ਸ਼ੋਅ ਜਿਹੜਾ ਉਹ ਪੰਜਾਬ ਸਰਕਾਰ ਵੱਲੋਂ ਆਯੋਜਿਤ ਕੀਤਾ ਜਾ ਰਿਹਾ ਹੈਗਾ। ਉਸ ਤੋਂ ਪਹਿਲਾਂ ਢਾਡੀ ਜੱਥਾ ਵੱਲੋਂ ਵੀ ਗੁਰੂ ਜੀ ਦੀ ਜੀਵਨੀ ਬਾਰੇ ਦੱਸਿਆ ਜਾਣਾ। ਇਹ ਪੂਰਾ ਗਰਾਊਂਡ ਤੁਸੀਂ ਦੇਖ ਸਕਦੇ ਹੋ, ਅਸੀਂ ਤਿਆਰ ਕਰਵਾਇਆ ਹੈਗਾ। ਕੋਈ ਵੀ ਵਿਅਕਤੀ, ਭਾਵੇਂ ਉਹ ਆਪਣਾ ਕੋਈ ਖਿਡਾਰੀ ਹੈ ਜਾਂ ਸਟੂਡੈਂਟ ਹੈ, ਟੀਚਰ ਹੈ, ਆਮ ਪਬਲਿਕ ਹੈ, ਆਫੀਸ਼ੀਅਲਸ ਹੈ, ਉਹ ਕੋਈ ਵੀ ਵਿਅਕਤੀ ਇੱਥੇ ਆ ਕੇ ਇਸ ਸ਼ੋਅ ਨੂੰ ਦੇਖ ਸਕਦਾ ਹੈ ਤੇ ਗੁਰੂ ਜੀ ਦੀ ਜ਼ਿੰਦਗੀ ਤੋਂ ਪ੍ਰੇਰਨਾ ਲੈ ਸਕਦਾ ਹੈ।
ਅੱਛਾ, ਇੱਕ ਚੀਜ਼ ਦੱਸੋ, ਸਮਾਂ ਬਹੁਤ ਘੱਟ ਰਹਿ ਗਿਆ, ਤਿਆਰੀਆਂ ਹਜੇ ਚੱਲ ਰਹੀਆਂ ਨੇ, ਤੁਹਾਡੀ ਪ੍ਰਬੰਧਕਾਂ ਦੇ ਨਾਲ ਵੀ ਗੱਲਬਾਤ ਹੋਈ, ਕੀ ਵਿਚਾਰ ਚਰਚਾ ਹੋਈ?
ਪ੍ਰਬੰਧਕਾਂ ਨੂੰ ਅਸੀਂ ਇਹੀ ਕਿਹਾ ਕਿਉਂਕਿ ਬੜਾ ਹੀ ਆਪਾਂ ਇਹ ਸ਼ਰਧਾ ਭਾਵ ਨਾਲ ਤੇ ਮਰਿਆਦਾ ਨਾਲ ਇਸ ਜਿਹੜੇ ਲਾਈਟ ਐਂਡ ਸਾਊਂਡ ਸ਼ੋਅ ਨੂੰ ਆਪਾਂ ਦਿਖਾਉਣਾ ਹੈਗਾ ਤੇ ਪਬਲਿਕ ਨੇ ਵੀ ਕਾਫੀ ਜਿਹੜੀ ਸਾਨੂੰ ਉਮੀਦ ਹੈ ਕਿ ਸੰਖਿਆ ਵਿੱਚ ਆਉਣ ਦੀ ਉਮੀਦ ਹੈ ਤੇ ਉਹਨਾਂ ਦੇ ਸੁਰੱਖਿਆ ਨੂੰ ਲੈ ਕੇ, ਉਹਨਾਂ ਦੀ ਸਹੂਲੀਅਤ ਨੂੰ ਲੈ ਕੇ ਸਾਰੇ ਪ੍ਰਬੰਧਾਂ ਦਾ ਅਸੀਂ, ਤੁਸੀਂ ਦੇਖ ਸਕਦੇ ਹੋ ਸਾਡੇ ਸਾਰੇ ਆਫੀਸਰ ਇੱਥੇ ਆਏ ਨੇ, ਭਾਵੇਂ ਉਹਨਾਂ ਦੇ ਬੈਠਣ ਦਾ ਇੰਤਜ਼ਾਮ ਹੈ, ਟ੍ਰੈਫਿਕ ਦਾ, ਸੁਰੱਖਿਆ ਦਾ, ਪੀਣ ਦੇ ਪਾਣੀ ਦਾ, ਟੋਇਲਟਸ ਦਾ, ਉਹ ਸਾਰੇ ਇੰਤਜ਼ਾਮ ਅਸੀਂ ਇੱਥੇ ਕਰਵਾਏ ਨੇ।
ਬਿਲਕੁਲ ਬਿਲਕੁਲ
ਲਗਭਗ 1.5 ਘੰਟੇ ਦਾ ਇਹ ਪ੍ਰੋਗਰਾਮ ਹੈ, 5:30 ਵਜੇ ਦੀ ਸ਼ੁਰੂਆਤ ਹੋ ਜਾਣੀ ਹੈਗੀ ਤੇ ਸਾਨੂੰ ਪੂਰੀ ਉਮੀਦ ਹੈ ਕਿ ਕਾਫੀ ਸੰਖਿਆ ਦੇ ਵਿੱਚ ਲੋਕੀ ਆਉਣਗੇ ਤੇ ਜਿਵੇਂ ਮੈਂ ਕਿਹਾ ਕਿ ਸਾਡੇ ਗੁਰੂ ਮਹਾਰਾਜ ਜੀ ਨੇ ਇੰਨੀ ਕੁਰਬਾਨੀ ਦਿੱਤੀ ਹੈ, ਸ਼ਹਾਦਤ ਦਿੱਤੀ ਹੈ, ਉਹਨਾਂ ਦੀ ਜ਼ਿੰਦਗੀ ਤੋਂ ਪ੍ਰੇਰਨਾ ਲੈਂਦੇ ਹੋਏ ਇੱਥੋਂ ਫਿਰ ਵਾਪਸ ਜਾਣਗੇ।
ਬਿਲਕੁਲ। ਕਿੰਨਾ ਕੁ ਟੀਚਾ ਰੱਖਿਆ ਗਿਆ, ਸੰਗਤ ਕਿੰਨੀ ਕੁ ਅਪਰੋਕਸੀਮੇਟਲੀ?
ਅਸੀਂ ਇਹ ਜਿੰਨਾ ਆਪਾਂ ਗਰਾਊਂਡ ਦੇਖ ਰਹੇ ਹਾਂ, ਅਸੀਂ ਚਾਹੁੰਦੇ ਹਾਂ ਕਿ ਇਹ ਗਰਾਊਂਡ ਵੀ ਭਰ ਜਾਏ, ਇਸ ਤੋਂ ਬਾਹਰ ਵੀ, ਕਿਉਂਕਿ ਤੁਸੀਂ ਇਹ ਸਾਡਾ ਇੱਕ ਸਟੇਡੀਅਮ ਹੈ, ਸਟੇਡੀਅਮ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਾਫੀ ਹੈ, ਬਟ ਜੇ ਸਾਡਾ ਇਹ ਗਰਾਊਂਡ ਦੇ ਵਿੱਚ ਬੈਠਣ ਦੇ ਅਸੀਂ ਪ੍ਰਬੰਧ ਕੀਤੇ ਹੈ, ਭਰ ਜੂਗਾ ਤਾਂ it will be a good show.
ਧੰਨਵਾਦ, thank you ਗੱਲਬਾਤ ਕਰਨ ਦੀ। ਤਾਂ ਬਿਲਕੁਲ ਇੱਕ ਜਿਹੜਾ ਸ਼ੋਅ ਕੱਲ ਕਰਵਾਇਆ ਜਾ ਰਿਹਾ ਹੈਗਾ 350 ਸਾਲਾ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੂੰ ਸਮਰਪਿਤ, ਉਹਦੇ ਵਿੱਚ ਬਹੁਤ ਤਿਆਰੀਆਂ ਜਿਹੜੀਆਂ ਹੈਗੀਆਂ ਨੇ ਉਹ ਕੀਤੀਆਂ ਗਈਆਂ ਨੇ। ਖਾਸ ਕਰਕੇ ਜਿਹੜੇ ਲੋਕਾਂ ਨੇ ਇੱਥੇ ਆਉਣਾ, ਉਹਨਾਂ ਦੀ ਸੁੱਖ ਸਹੂਲਤ ਵਾਸਤੇ ਪੀਣ ਦਾ ਪਾਣੀ, ਖਾਣ ਪੀਣ ਨੂੰ ਟੋਇਲਟ ਵਗੈਰਾ, ਪਾਰਕਿੰਗ ਦੇ ਪ੍ਰਬੰਧ ਜਿਹੜੇ ਹੈਗੇ ਨੇ ਉਹ ਕੀਤੇ ਗਏ ਨੇ। ਤੇ 5:30 ਵਜੇ ਕੱਲ੍ਹ ਇਹ ਪ੍ਰੋਗਰਾਮ ਸ਼ੁਰੂਆਤ ਹੋਣੀ ਹੈ ਤੇ 1.5 ਕੁ ਘੰਟੇ ਦਾ ਪ੍ਰੋਗਰਾਮ ਚਲਾਇਆ ਜਾਣਾ। ਢਾਡੀ ਜੱਥੇ ਵੀ ਜਿੱਥੇ ਗੁਰੂ ਤੇਗ ਬਹਾਦਰ ਜੀ ਦੀ ਜੀਵਨੀ ਬਾਰੇ ਸੰਗਤਾਂ ਨੂੰ ਦੱਸਣਗੇ, ਉੱਥੇ ਹੀ ਕੀਰਤਨੀਏ ਜੱਥੇ ਵੀ ਕੀਰਤਨ ਕਰਦੇ ਹੋਏ ਨਜ਼ਰ ਆਉਣਗੇ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਵਸ ਨੂੰ ਸਮਰਪਿਤ ਕੱਲ੍ਹ ਗੁਰੂ ਗੋਬਿੰਦ ਸਿੰਘ ਸਟੇਡੀਅਮ ਦੇ ਵਿੱਚ ਲਾਈਟ ਐਂਡ ਸਾਊਂਡ ਸ਼ੋਅ ਦਾ ਸਮਾਗਮ ਜਿਹੜਾ ਹੈਗਾ ਉਹ ਕੀਤਾ ਜਾਣਾ। ਡਿਪਟੀ ਕਮਿਸ਼ਨਰ Jalandhar, ਸੀਪੀ Jalandhar, ਉਹਨਾਂ ਵੱਲੋਂ ਜਾਇਜ਼ਾ ਲਿਆ ਜਾ ਰਿਹਾ ਵੀ ਕਿਸ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਹੈਗੇ ਇੱਥੇ ਹੋਣਗੇ, ਕਿਸ ਤਰ੍ਹਾਂ ਦੀ ਸਾਜ ਸਜਾਵਟ ਜਿਹੜੀ ਹੈਗੀ ਉਹ ਕੀਤੀ ਜਾਣੀ, ਕਿਸ ਤਰ੍ਹਾਂ ਦੇ ਨਾਲ ਜਿਹੜੇ ਇੱਥੇ ਸੰਗਤ ਆਉਣੀ ਹੈ ਉਹਨਾਂ ਦਾ ਜਿਹੜਾ ਬੈਠਣ ਦਾ, ਜਿਹੜਾ ਰਹਿਣ ਸਹਿਣ ਦਾ ਜਿਹੜਾ ਇੱਥੇ ਸੰਬੰਧ ਪ੍ਰੋਗਰਾਮ ਜਿਹੜਾ ਹੈਗਾ ਉਹ ਕਿਸ ਤਰੀਕੇ ਦੇ ਨਾਲ ਹੋਣਾ, ਇਹ ਸਾਰਾ ਜਾਇਜ਼ਾ ਲੈਣ ਵਾਸਤੇ ਡਿਪਟੀ ਕਮਿਸ਼ਨਰ Jalandhar ਹਿਮਾਂਸ਼ੂ ਅਗਰਵਾਲ ਤੇ ਸੀਪੀ ਮੈਡਮ ਪਹੁੰਚੇ ਹੋਏ ਨੇ। ਸਾਰੇ ਪ੍ਰਬੰਧਾਂ ਦਾ ਜਾਇਜ਼ਾ ਲੈ ਰਹੇ ਨੇ। ਜਿਨ੍ਹਾਂ ਕੋਲ ਇਹ ਪ੍ਰਬੰਧ ਕਾਰਜ ਜਿਹੜੇ ਜਿਨ੍ਹਾਂ ਨੇ ਦੇਖਣੇ ਨੇ, ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਕਿਸ ਤਰ੍ਹਾਂ ਦੇ ਨਾਲ ਇੱਥੇ ਦੇ ਪ੍ਰਬੰਧ ਜਿਹੜੇ ਹੈਗੇ ਨੇ ਉਹ ਰਹਿਣ ਵਾਲੇ ਨੇ। ਇਹ ਵੀ ਜ਼ਿਕਰਯੋਗ ਹੈ ਕਿ ਕੱਲ੍ਹ light and sound show ਦੌਰਾਨ ਇੱਥੇ ਕੀਰਤਨੀਏ ਜੱਥੇ ਕੀਰਤਨ ਕਰਦੇ ਹੋਏ ਨਜ਼ਰ ਆਉਣਗੇ, ਢਾਡੀ ਜੱਥੇ ਹੋਏ ਢਾਡਾਂ ਕਰਦੇ ਹੋਏ ਨਜ਼ਰ ਆਉਣਗੇ ਤੇ ਹੋਰ ਵੀ ਕਾਫੀ ਕੁਛ ਇੱਥੇ ਦੇਖਣ ਨੂੰ ਮਿਲੇਗਾ। ਤੇ ਇਸ ਵੇਲੇ ਡਿਪਟੀ ਕਮਿਸ਼ਨਰ Jalandhar ਤੇ ਸੀਪੀ Jalandhar ਪ੍ਰਬੰਧਕਾਂ ਨਾਲ ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਬਿਲਕੁਲ ਇਸ ਵੇਲੇ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿੱਥੇ ਕੱਲ ਪ੍ਰੋਗਰਾਮ ਹੋਣੇ ਨੇ ਉੱਥੇ ਤਿਆਰੀਆਂ ਕਿਸ ਤਰ੍ਹਾਂ ਦੇ ਨਾਲ ਵਿੱਢੀਆਂ ਜਾ ਰਹੀਆਂ ਨੇ। ਜਿਹੜਾ ਲਾਈਟ ਐਂਡ ਸਾਊਂਡ ਸ਼ੋਅ ਹੈਗਾ ਆ ਉਸ ਨੂੰ ਲੈ ਕੇ ਜਿਹੜੀਆਂ ਤਿਆਰੀਆਂ ਹੈ, ਕਿਸ ਤਰ੍ਹਾਂ ਨਾਲ ਤਿਆਰੀਆਂ ਜਿਹੜੀਆਂ ਗੁਰੂ ਗੋਬਿੰਦ ਸਿੰਘ ਸਟੇਡੀਅਮ ਦੇ ਵਿੱਚ ਕੀਤੀਆਂ ਜਾ ਰਹੀਆਂ ਨੇ। ਇਹ ਵੀ ਜ਼ਿਕਰਯੋਗ ਹੈ ਕਿ ਕੱਲ ਕਾਫੀ ਵੱਡੇ ਪੱਧਰ ਦੇ ਉੱਤੇ ਲੋਕ ਜਿਹੜੇ ਹੈਗੇ ਨੇ, ਸੰਗਤ ਜਿਹੜੀ ਹੈਗੀ ਨੇ, ਉਹ ਇੱਥੇ ਇਸ ਸ਼ੋਅ ਨੂੰ ਵੇਖਣ ਵਾਸਤੇ ਪਹੁੰਚ ਰਹੇ ਨੇ, ਜੋ ਕਿਆਸਰਾਈਆਂ ਲਾਈਆਂ ਜਾ ਰਹੀਆਂ ਨੇ, ਜਿਸ ਦੇ ਸੰਬੰਧ ਵਿੱਚ ਪੂਰੇ ਇੱਥੇ ਦੇ ਸਟੇਡੀਅਮ ਦੇ ਕੰਮਕਾਜ ਜਿਹੜੇ ਹੈਗੇ ਨੇ ਉਹ ਪ੍ਰਬੰਧਕਾਂ ਦਾ ਨਾਲ ਜਾਇਜ਼ਾ ਜਿਹੜਾ ਹੈਗਾ ਡਿਪਟੀ ਕਮਿਸ਼ਨਰ Jalandhar ਤੇ ਸੀਪੀ Jalandhar ਵੱਲੋਂ ਲਿਆ ਜਾ ਰਿਹਾ। ਔਰ ਇਸ ਤਰ੍ਹਾਂ ਇਸ ਵੇਲੇ ਪੂਰੀ ਤਰ੍ਹਾਂ ਨਾਲ ਤਿਆਰੀ, ਕਿਉਂਕਿ ਕੱਲ੍ਹ 5:30 ਵਜੇ ਦੇ ਕਰੀਬ ਇਹ ਪ੍ਰੋਗਰਾਮ ਸ਼ੁਰੂਆਤ ਹੋਣਾ, ਜਿੱਥੇ ਢਾਡੀ ਜੱਥੇ ਇੱਥੇ ਵਾਰਾਂ ਗਾਉਂਦੇ ਹੋਏ ਨਜ਼ਰ ਆਉਣਗੇ, ਕੀਰਤਨ ਜੱਥੇ ਇੱਥੇ ਸ਼ਬਦ ਕੀਰਤਨ ਜਿਹੜਾ ਕਰਦੇ ਹੋਏ ਨਜ਼ਰ ਆਉਣਗੇ ਔਰ ਵੱਖ-ਵੱਖ ਤਰ੍ਹਾਂ ਦੇ ਜਿਹੜੀਆਂ ਲਾਈਟਾਂ ਹੈਗੀਆਂ ਨੇ ਉਹ ਇੱਥੇ ਨਜ਼ਰ ਆਉਣਗੀਆਂ। ਜਿਸ ਤਰ੍ਹਾਂ ਦੇ ਨਾਲ ਇਸ programme the light and sound ਨਾਮ ਰੱਖਿਆ ਗਿਆ, ਉਸੇ ਤਰ੍ਹਾਂ ਦੇ ਨਾਲ ਇੱਥੇ ਪ੍ਰੋਗਰਾਮ ਜਿਹੜੇ ਹੈਗੇ ਉਹ ਉਲੀਕੇ ਗਏ ਨੇ। ਤੇ ਇਸ ਵੇਲੇ ਪ੍ਰਬੰਧਕਾਂ ਕੋਲੋਂ ਜਾਇਜ਼ਾ ਲੈਂਦੇ ਹੋਏ ਤਸਵੀਰਾਂ ਦੇ ਵਿੱਚ ਡਿਪਟੀ ਕਮਿਸ਼ਨਰ Jalandhar ਤੇ ਸੀਪੀ Jalandhar ਨਜ਼ਰ ਆ ਰਹੇ ਨੇ।
ਕੋਸ਼ਿਸ਼ ਕਰਦੇ ਹਾਂ ਇਸ ਵੇਲੇ ਗੱਲਬਾਤ ਕਰਨ ਦੀ ਸੀਪੀ ਸਾਹਿਬ ਨਾਲ। ਸੀਪੀ ਸਾਹਿਬ, ਕਿਵੇਂ ਦੇਖਦੇ ਹੋ ਕਿ ਜਿਹੜਾ ਕੱਲ 350 ਸਾਲਾ ਸ਼ਹੀਦੀ ਸਮਾਗਮ ਜਿਹੜਾ ਕਰਵਾਇਆ ਜਾਣਾ ਔਰ ਜੰਗੀ ਪੱਧਰ ਤੇ ਇਸ ਵੇਲੇ ਤਿਆਰੀ ਕੀਤੀ ਜਾ ਰਹੀ ਹੈ, ਕਿ ਜਿਹੜੀ ਸੰਗਤ ਹੋਣੀ ਉਹਦੇ ਵਾਸਤੇ ਸੁੱਖ ਸਹੂਲਤਾਂ ਲੈ ਕੇ ਕਿੱਦਾਂ ਦੀਆਂ ਤਿਆਰੀਆਂ ਹੈਗੀਆਂ ਨੇ?
ਜੀ, ਕੱਲ light and sound show Guru Gobind Singh Stadium Jalandhar ਵਿਖੇ ਕਰਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਕਿ ਸਾਡੀ ਅਪਰੋਕਸੀਮੇਟ ਗੈਦਰਿੰਗ 20,000 ਦੇ ਆਸ-ਪਾਸ ਦੀ ਹੈਗੀ ਹੈ। ਸੋ ਇਹਨੂੰ ਲੈ ਕੇ ਪੁਖਤਾ ਸਿਕਿਉਰਿਟੀ ਅਰੇਂਜਮੈਂਟਸ ਅਤੇ ਪ੍ਰਸ਼ਾਸਨ ਵੱਲੋਂ ਜੋ ਵੀ ਪਬਲਿਕ ਦੇ ਫੈਸਿਲਿਟੇਸ਼ਨ ਤੇ ਉਹਨਾਂ ਦੇ ਅਰੇਂਜਮੈਂਟਸ ਹੈ, ਉਹ ਕੀਤੇ ਜਾ ਰਹੇ ਹਨ।
ਹੋਰ ਕੀ ਕੁਝ ਖਾਸ ਰਹਿਣ ਵਾਲਾ ਕੱਲ ਨੂੰ, ਕਿਉਂਕਿ ਕੀਰਤਨੀਏ ਜੱਥੇ ਵੀ ਆਉਣੇ, ਢਾਡੀ ਜੱਥੇ ਵੀ ਆਉਣੇ ਨੇ, ਹੋਰ ਕੁਝ ਖਾਸ ਲਾਈਟਿੰਗ ਨੂੰ ਲੈ ਕੇ ਕਿੱਦਾਂ ਦਾ?
ਨਹੀਂ, ਪ੍ਰੋਪਰ ਅਰੇਂਜਮੈਂਟਸ ਕੀਤੇ ਜਾ ਰਹੇ। ਉਹ ਸਾਡੇ ਵੱਲੋਂ ਜਿਹੜੀ ਸਿਕਿਉਰਿਟੀ ਅਰੇਂਜਮੈਂਟਸ ਹੈ, ਉਹ ਜਿੰਨੀ ਵੀ ਫੋਰਸ ਸਾਨੂੰ ਚਾਹੀਦੀ ਹੈ, ਅਸੀਂ ਆਪਣੀ ਫੋਰਸ ਮੋਬਿਲਾਈਜ਼ ਕਰਕੇ ਉਸ ਵੱਲੋਂ ਕਰ ਰਹੇ ਹਾਂ ਜੀ।
ਕਿੰਨੀ ਕੁ ਫੋਰਸ ਹੈਗੀ ਹੈ ਵੈਸੇ, ਕਿੰਨੀ ਕੁ?
ਉਹ ਅਸੀਂ ਬਾਅਦ 'ਚ ਦੱਸ ਦਾਂਗੇ। ਜੋ ਬਾਹਰ ਟ੍ਰੈਫਿਕ ਅਰੇਂਜਮੈਂਟਸ ਹੈ ਕਿ ਤਾਂ ਜੋ ਸ਼ਹਿਰ ਦੇ ਵਿੱਚ ਬਾਕੀ ਦੀ ਟ੍ਰੈਫਿਕ ਵਿਵਸਥਾ ਵੀ ਠੀਕ ਚੱਲਦੀ ਰਹੇ, ਟ੍ਰੈਫਿਕ ਤੇ ਪਾਰਕਿੰਗ ਅਰੇਂਜਮੈਂਟਸ ਵੀ ਐਡੀਕੁਏਟ ਕੀਤੇ ਜਾ ਰਹੇ ਤਾਂ ਜੋ ਲੋਕ ਆਰਾਮ ਨਾਲ ਆ ਕੇ ਇਸ ਲਾਈਟ ਐਂਡ ਸਾਊਂਡ ਸ਼ੋਅ ਦਾ ਆਨੰਦ ਮਾਣ ਸਕਣ।
ਹੂੰ ਹੂੰ ਕੋਈ ਰੂਟ ਨੂੰ ਡਾਈਵਰਟ ਕਰਨ ਦੀ ਵੀ ਗੱਲ ਸੀ?
ਉਹ ਅਸੀਂ ਉਸ 'ਤੇ ਪਾ ਕੇ, ਗਰੁੱਪਸ ਵਿੱਚ ਪਾ ਕੇ ਸਰਕੂਲੇਟ ਕਰਾ ਦਾਂਗੇ।
ਠੀਕ ਹੈ, ਧੰਨਵਾਦ। ਤਾਂ ਬਿਲਕੁਲ ਰੂਟ ਡਾਈਵਰਟ ਵੀ ਕੀਤਾ ਜਾਣਾ ਹੈਗਾ ਕੱਲ੍ਹ ਨੂੰ, ਕਿਉਂਕਿ ਲਾਈਟ ਐਂਡ ਸਾਊਂਡ ਸ਼ੋਅ ਜਿਹੜਾ ਗੁਰੂ ਗੋਬਿੰਦ ਸਿੰਘ ਸਟੇਡੀਅਮ ਦੇ ਵਿੱਚ ਹੋਣ ਜਾ ਰਿਹਾ, ਉਸ ਨੂੰ ਲੈ ਕੇ ਜਿਹੜੀ ਸਿਕਿਉਰਿਟੀ ਨੂੰ ਲੈ ਕੇ ਵੀ ਪੁਖਤਾ ਪ੍ਰਬੰਧ ਇੱਥੇ ਕੀਤੇ ਗਏ ਨੇ। ਹੋਰ ਜਿਹੜੀਆਂ ਤਿਆਰੀਆਂ ਹੈਗੀਆਂ ਉਸ ਨੂੰ ਲੈ ਕੇ ਵੀ ਸਾਰੇ ਪੁਖਤਾ ਪ੍ਰਬੰਧ ਜਿਹੜੇ ਹੈਗੇ ਨੇ ਗੁਰੂ ਗੋਬਿੰਦ ਸਿੰਘ ਸਟੇਡੀਅਮ ਦੇ ਵਿੱਚ ਕੀਤੇ ਜਾਣੇ ਨੇ। ਤਾਂ ਇਸੇ ਬਾਬਤ ਡਿਪਟੀ ਕਮਿਸ਼ਨਰ Jalandhar ਡਾਕਟਰ ਹਿਮਾਂਸ਼ੂ ਅਗਰਵਾਲ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਵੱਲੋਂ ਕਿੱਦਾਂ ਦੀਆਂ ਤਿਆਰੀਆਂ ਜਿਹੜੀਆਂ ਹੈਗੀਆਂ ਉਹ ਸਟੇਡੀਅਮ ਦੇ ਵਿੱਚ ਲਿਆਂਦੀਆਂ ਜਾ ਰਹੀਆਂ ਨੇ। ਹਿਮਾਂਸ਼ੂ ਅਗਰਵਾਲ ਨਾਲ ਹੈਗੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਸਰ, ਕਿਵੇਂ ਕੱਲ੍ਹ ਦਾ ਜਿਹੜਾ ਪ੍ਰੋਗਰਾਮ ਇੱਕ ਸਾਲਾਨਾ 300 350 ਸਾਲਾ ਜਿਹੜਾ ਮਨਾਇਆ ਜਾਣਾ, ਕਿਸ ਤਰ੍ਹਾਂ ਦਾ ਰਹਿਣ ਵਾਲਾ ਸਾਰਾ?
ਜੀ, ਕੱਲ ਬੜਾ ਹੀ ਪਵਿੱਤਰ ਦਿਨ ਹੈ ਕਿ 350 ਸਾਲਾ ਜਿਹੜਾ ਸਾਡੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਾ ਅਸੀਂ ਮਨਾ ਰਹੇ ਹਾਂ, ਉਹਨੂੰ ਲੈ ਕੇ ਲਾਈਟ ਐਂਡ ਸਾਊਂਡ ਸ਼ੋਅ ਜਿਹੜਾ ਉਹ ਪੰਜਾਬ ਸਰਕਾਰ ਵੱਲੋਂ ਆਯੋਜਿਤ ਕੀਤਾ ਜਾ ਰਿਹਾ ਹੈਗਾ। ਉਸ ਤੋਂ ਪਹਿਲਾਂ ਢਾਡੀ ਜੱਥਾ ਵੱਲੋਂ ਵੀ ਗੁਰੂ ਜੀ ਦੀ ਜੀਵਨੀ ਬਾਰੇ ਦੱਸਿਆ ਜਾਣਾ। ਇਹ ਪੂਰਾ ਗਰਾਊਂਡ ਤੁਸੀਂ ਦੇਖ ਸਕਦੇ ਹੋ, ਅਸੀਂ ਤਿਆਰ ਕਰਵਾਇਆ ਹੈਗਾ। ਕੋਈ ਵੀ ਵਿਅਕਤੀ, ਭਾਵੇਂ ਉਹ ਆਪਣਾ ਕੋਈ ਖਿਡਾਰੀ ਹੈ ਜਾਂ ਸਟੂਡੈਂਟ ਹੈ, ਟੀਚਰ ਹੈ, ਆਮ ਪਬਲਿਕ ਹੈ, ਆਫੀਸ਼ੀਅਲਸ ਹੈ, ਉਹ ਕੋਈ ਵੀ ਵਿਅਕਤੀ ਇੱਥੇ ਆ ਕੇ ਇਸ ਸ਼ੋਅ ਨੂੰ ਦੇਖ ਸਕਦਾ ਹੈ ਤੇ ਗੁਰੂ ਜੀ ਦੀ ਜ਼ਿੰਦਗੀ ਤੋਂ ਪ੍ਰੇਰਨਾ ਲੈ ਸਕਦਾ ਹੈ।
ਅੱਛਾ, ਇੱਕ ਚੀਜ਼ ਦੱਸੋ, ਸਮਾਂ ਬਹੁਤ ਘੱਟ ਰਹਿ ਗਿਆ, ਤਿਆਰੀਆਂ ਹਜੇ ਚੱਲ ਰਹੀਆਂ ਨੇ, ਤੁਹਾਡੀ ਪ੍ਰਬੰਧਕਾਂ ਦੇ ਨਾਲ ਵੀ ਗੱਲਬਾਤ ਹੋਈ, ਕੀ ਵਿਚਾਰ ਚਰਚਾ ਹੋਈ?
ਪ੍ਰਬੰਧਕਾਂ ਨੂੰ ਅਸੀਂ ਇਹੀ ਕਿਹਾ ਕਿਉਂਕਿ ਬੜਾ ਹੀ ਆਪਾਂ ਇਹ ਸ਼ਰਧਾ ਭਾਵ ਨਾਲ ਤੇ ਮਰਿਆਦਾ ਨਾਲ ਇਸ ਜਿਹੜੇ ਲਾਈਟ ਐਂਡ ਸਾਊਂਡ ਸ਼ੋਅ ਨੂੰ ਆਪਾਂ ਦਿਖਾਉਣਾ ਹੈਗਾ ਤੇ ਪਬਲਿਕ ਨੇ ਵੀ ਕਾਫੀ ਜਿਹੜੀ ਸਾਨੂੰ ਉਮੀਦ ਹੈ ਕਿ ਸੰਖਿਆ ਵਿੱਚ ਆਉਣ ਦੀ ਉਮੀਦ ਹੈ ਤੇ ਉਹਨਾਂ ਦੇ ਸੁਰੱਖਿਆ ਨੂੰ ਲੈ ਕੇ, ਉਹਨਾਂ ਦੀ ਸਹੂਲੀਅਤ ਨੂੰ ਲੈ ਕੇ ਸਾਰੇ ਪ੍ਰਬੰਧਾਂ ਦਾ ਅਸੀਂ, ਤੁਸੀਂ ਦੇਖ ਸਕਦੇ ਹੋ ਸਾਡੇ ਸਾਰੇ ਆਫੀਸਰ ਇੱਥੇ ਆਏ ਨੇ, ਭਾਵੇਂ ਉਹਨਾਂ ਦੇ ਬੈਠਣ ਦਾ ਇੰਤਜ਼ਾਮ ਹੈ, ਟ੍ਰੈਫਿਕ ਦਾ, ਸੁਰੱਖਿਆ ਦਾ, ਪੀਣ ਦੇ ਪਾਣੀ ਦਾ, ਟੋਇਲਟਸ ਦਾ, ਉਹ ਸਾਰੇ ਇੰਤਜ਼ਾਮ ਅਸੀਂ ਇੱਥੇ ਕਰਵਾਏ ਨੇ।
ਬਿਲਕੁਲ ਬਿਲਕੁਲ
ਲਗਭਗ 1.5 ਘੰਟੇ ਦਾ ਇਹ ਪ੍ਰੋਗਰਾਮ ਹੈ, 5:30 ਵਜੇ ਦੀ ਸ਼ੁਰੂਆਤ ਹੋ ਜਾਣੀ ਹੈਗੀ ਤੇ ਸਾਨੂੰ ਪੂਰੀ ਉਮੀਦ ਹੈ ਕਿ ਕਾਫੀ ਸੰਖਿਆ ਦੇ ਵਿੱਚ ਲੋਕੀ ਆਉਣਗੇ ਤੇ ਜਿਵੇਂ ਮੈਂ ਕਿਹਾ ਕਿ ਸਾਡੇ ਗੁਰੂ ਮਹਾਰਾਜ ਜੀ ਨੇ ਇੰਨੀ ਕੁਰਬਾਨੀ ਦਿੱਤੀ ਹੈ, ਸ਼ਹਾਦਤ ਦਿੱਤੀ ਹੈ, ਉਹਨਾਂ ਦੀ ਜ਼ਿੰਦਗੀ ਤੋਂ ਪ੍ਰੇਰਨਾ ਲੈਂਦੇ ਹੋਏ ਇੱਥੋਂ ਫਿਰ ਵਾਪਸ ਜਾਣਗੇ।
ਬਿਲਕੁਲ। ਕਿੰਨਾ ਕੁ ਟੀਚਾ ਰੱਖਿਆ ਗਿਆ, ਸੰਗਤ ਕਿੰਨੀ ਕੁ ਅਪਰੋਕਸੀਮੇਟਲੀ?
ਅਸੀਂ ਇਹ ਜਿੰਨਾ ਆਪਾਂ ਗਰਾਊਂਡ ਦੇਖ ਰਹੇ ਹਾਂ, ਅਸੀਂ ਚਾਹੁੰਦੇ ਹਾਂ ਕਿ ਇਹ ਗਰਾਊਂਡ ਵੀ ਭਰ ਜਾਏ, ਇਸ ਤੋਂ ਬਾਹਰ ਵੀ, ਕਿਉਂਕਿ ਤੁਸੀਂ ਇਹ ਸਾਡਾ ਇੱਕ ਸਟੇਡੀਅਮ ਹੈ, ਸਟੇਡੀਅਮ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਾਫੀ ਹੈ, ਬਟ ਜੇ ਸਾਡਾ ਇਹ ਗਰਾਊਂਡ ਦੇ ਵਿੱਚ ਬੈਠਣ ਦੇ ਅਸੀਂ ਪ੍ਰਬੰਧ ਕੀਤੇ ਹੈ, ਭਰ ਜੂਗਾ ਤਾਂ it will be a good show.
ਧੰਨਵਾਦ, thank you ਗੱਲਬਾਤ ਕਰਨ ਦੀ। ਤਾਂ ਬਿਲਕੁਲ ਇੱਕ ਜਿਹੜਾ ਸ਼ੋਅ ਕੱਲ ਕਰਵਾਇਆ ਜਾ ਰਿਹਾ ਹੈਗਾ 350 ਸਾਲਾ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੂੰ ਸਮਰਪਿਤ, ਉਹਦੇ ਵਿੱਚ ਬਹੁਤ ਤਿਆਰੀਆਂ ਜਿਹੜੀਆਂ ਹੈਗੀਆਂ ਨੇ ਉਹ ਕੀਤੀਆਂ ਗਈਆਂ ਨੇ। ਖਾਸ ਕਰਕੇ ਜਿਹੜੇ ਲੋਕਾਂ ਨੇ ਇੱਥੇ ਆਉਣਾ, ਉਹਨਾਂ ਦੀ ਸੁੱਖ ਸਹੂਲਤ ਵਾਸਤੇ ਪੀਣ ਦਾ ਪਾਣੀ, ਖਾਣ ਪੀਣ ਨੂੰ ਟੋਇਲਟਸ ਵਗੈਰਾ, ਪਾਰਕਿੰਗ ਦੇ ਪ੍ਰਬੰਧ ਜਿਹੜੇ ਹੈਗੇ ਨੇ ਉਹ ਕੀਤੇ ਗਏ ਨੇ। ਤੇ 5:30 ਵਜੇ ਕੱਲ੍ਹ ਇਹ ਪ੍ਰੋਗਰਾਮ ਸ਼ੁਰੂਆਤ ਹੋਣੀ ਹੈ ਤੇ 1.5 ਕੁ ਘੰਟੇ ਦਾ ਪ੍ਰੋਗਰਾਮ ਚਲਾਇਆ ਜਾਣਾ। ਢਾਡੀ ਜੱਥੇ ਵੀ ਜਿੱਥੇ ਗੁਰੂ ਤੇਗ ਬਹਾਦਰ ਜੀ ਦੀ ਜੀਵਨੀ ਬਾਰੇ ਸੰਗਤਾਂ ਨੂੰ ਦੱਸਣਗੇ, ਉੱਥੇ ਹੀ ਕੀਰਤਨੀਏ ਜੱਥੇ ਵੀ ਕੀਰਤਨ ਕਰਦੇ ਹੋਏ ਨਜ਼ਰ ਆਉਣਗੇ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, dainiksavera ਟੀਵੀ, Jalandhar.